ਅੱਡੇ 'ਚ ਸਾਰੇ ਇੱਕ ਦੂਜੇ ਦੀ ਵੇਟ ਕਰਨ ਡਏ ਆ। ਸਾਰੇ ਆਪਣੇ ਕਿਸਾਨ ਭਰਾ ਡਏ ਜ਼ੋਰ ਲਾਉਣ। ਕੀ ਹਾਲ ਆ? ਕਿੰਨਾ ਗੰਦਲਾ ਪਾਣੀ ਕਰਤਾ ਨਹਿਰਾਂ ਦਾ। ਨਹਿਰਾਂ ਤੇ ਹੁੰਦੀਆਂ ਸੀਗੇ, ਮਤਲਬ ਕਿ ਇੱਥੋਂ ਜਿੱਦਾਂ ਸਾਰੇ ਪਾਣੀ ਪੀਣ ਲਈ ਵੀ ਵਰਤਦੇ ਸੀ, ਅਜੇ ਵੀ ਕੋਈ ਪੀਣ ਲਈ ਭਰਦੇ ਆ ਪਾਣੀ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅੱਜ ਵੀ ਤੁਹਾਨੂੰ ਸੈਰ ਕਰਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ। ਚਲੋ ਜੀ, ਮਿਲਦੇ ਹਾਂ ਫੇਰ। ਹਾਂਜੀ ਦੋਸਤੋ, ਅਸੀਂ ਆ ਰਹੇ ਹਾਂ ਤੇ ਆਵੇ ਸਾਡੇ ਪਿੱਛੇ ਟਰੈਕਟਰ ਆ ਰਹੇ ਆ ਤੇ ਟਰੈਕਟਰ ਜਾ ਰਹੇ ਆ। ਅੱਜ ਨਾ ਕਿਸਾਨਾਂ ਦਾ ਰੋਸ ਮਾਰਚ ਆ ਕੱਢਣਾ ਇਹਨਾਂ ਤੇ ਆ ਵੇਖੋ, ਹੋਰ ਵੀ ਇੱਕ ਦੂਜੇ ਨੂੰ ਸਾਰੇ ਉਡੀਕਦੇ ਹੋਏ ਤੇ ਰੋਸ ਮਾਰਚ ਅੱਜ ਕੱਢਣਾ ਤੇ ਉਹਦੇ ਸੰਬੰਧ ਦੇ ਵਿੱਚ ਕਾਫੀ ਟਰੈਕਟਰ ਲੰਘਣ ਡਏ ਆ। ਆ ਵੇਖੋ ਜੀ, ਕੁਝ ਟਰੈਕਟਰ ਅੱਗੇ ਆ, ਕੁਝ ਪਿੱਛੇ ਆ। ਤੋ ਤੁਸੀਂ ਵੇਖ ਸਕਦੇ ਜੀ ਟਰੈਕਟਰ ਕਿਵੇਂ ਖਲੋਤੇ ਇੱਕ ਦੂਜੇ ਦੀ ਵੇਟ ਕਰਦੇ ਹੋਏ ਟਰੈਕਟਰ ਸਾਰੇ ਇਹ ਰੋਸ ਮਾਰਚ ਕੱਢ ਰਹੇ ਆ, ਜਿਹੜਾ ਡੱਲੇਵਾਲ ਸਾਹਿਬ ਧਰਨੇ ਤੇ ਬੈਠੇ ਆ ਤੇ ਇਹ ਸਾਰੇ ਫਿਰ ਉਹਦੇ ਸੰਬੰਧ ਦੇ ਵਿੱਚ ਨਾ, ਹਾਂ, ਇੱਥੇ ਮੈਨੂੰ ਲੱਗਦਾ ਕੱਢਣ ਲੱਗੇ ਆ ਕੁਛ। ਹਾਂ, ਇੱਥੇ ਲੰਗਰ ਲਾਇਆ ਗਿਆ ਵੀ ਸਾਰੇ ਆ ਕੇ ਛਕ ਸਕਦੇ ਆ। ਵੇਖੋ ਜੀ, ਇਹ ਰਾਮ ਤੀਰਥ ਅੱਡੇ 'ਚ ਸਾਰੇ ਇੱਕ ਦੂਜੇ ਦੀ ਵੇਟ ਕਰਨ ਡਏ ਆ। ਸਾਰੇ ਆਪਣੇ ਕਿਸਾਨ ਭਰਾ ਡਏ ਜ਼ੋਰ ਲਾਉਣ।
ਕੀ ਹਾਲ ਆ?
ਇਹ ਵੀ ਬੜੀ ਵੱਡੀ ਗੱਲ ਹੁੰਦੀ ਆ ਵੀ ਮਹਾਰਾਜ, ਸਾਰੇ ਆਪਣੇ ਭਰਾ ਹੀ ਆ ਤੇ ਬੜੀ ਵੱਡੀ ਗੱਲ ਹੁੰਦੀ ਹੈ ਵੀ ਜਿੱਦਾਂ ਆਪਾਂ ਇਕੱਠ ਕਰਨਾ ਕੋਈ ਸੌਖਾ ਨਹੀਂ ਹੁੰਦਾ। ਇੱਕ ਦੂਜੇ ਨੇ ਜਿੱਦਾਂ ਕਾਲ ਦੇਣੀ ਤੇ ਸਾਰੀ ਕਾਲ ਤੇ ਪਹੁੰਚਣਾ। ਇਹ ਰਾਮ ਤੀਰਥ ਅੱਡੇ ਦੇ ਵਿੱਚ ਸਾਰੇ ਖਲੋਤੇ ਤੇ ਹੁਣ ਇਹ ਸ਼ਹਿਰ ਦੀ ਗੇੜੀ ਦੇਣਗੇ ਸਾਰੇ। ਆ ਵੇਖੋ ਕਿੰਨੀਆਂ ਲੰਮੀਆਂ ਲਾਈਨਾਂ ਤੁਸੀਂ ਦੇਖ ਸਕਦੇ ਹੋ। ਕੁਝ ਕੁਝ ਬੰਦੇ ਵਿੱਚੋਂ ਜਾਣੂ ਆ ਆਪਣੇ ਵੀ ਆਪਣਾ ਇਲਾਕਾ ਜੀ ਚੱਲ ਪੈ ਜਾਂਦਾ ਤੇ ਫਿਰ ਉਹਦਾ ਕਰਕੇ ਵੀ ਪੂਰੀ ਐਂਡ ਕਰਾਉਂਦਾ ਇਹ ਬੰਦੇ। ਹਾਂ ਹਾਂ, ਆ ਦੂਸਰੀ ਪਾਰਟੀ ਦੇ ਆ ਰਹੇ ਆ ਕਿਸਾਨ। ਇਹ ਆ ਵੀ ਇਹ ਵੀ ਜੇ ਏਕਤਾ ਹੋ ਜੇ ਤੇ ਫਿਰ ਬਹੁਤ ਤਕੜਾ ਗਰੁੱਪ ਬਣ ਜਾਂਦਾ। ਇੱਧਰ ਵੀ ਦੇਖ ਸਕਦੇ ਆ ਸੜਕੋਂ ਪਾਰ, ਉਧਰੋਂ ਇੱਧਰ ਨੂੰ ਆ ਰਹੇ, ਉਧਰੋਂ ਉਧਰ ਨੂੰ, ਸਾਰੇ ਫਿਰ ਪਿੱਛੇ ਲੱਗਣਗੇ ਨਾ ਯੂ ਟਰਨ ਮਾਰ ਕੇ। ਇੱਥੇ ਫੰਕਸ਼ਨ ਹੈ ਕਿ ਇੱਥੇ ਇਕੱਠੇ ਹੁੰਦਾ ਹੈ? ਇੱਥੇ ਫੰਕਸ਼ਨ ਹੈ ਆਪਦਾ ਕੋਈ।
ਆ ਯੋਧਾ ਇਕੱਲਾ ਹੀ ਬੈਠਾ, ਕੋਈ ਨਹੀਂ ਆ ਨਾਲ, ਕੋਈ ਬਹਿ ਜੂਗਾ, ਕੋਈ ਗੱਲ ਨਹੀਂ ਭਾਈ। ਆ ਵੇਖੋ, ਜਿਹਨੂੰ ਜੋ ਵੀ ਸੰਦ ਮਿਲਦਾ ਸਾਰੇ ਜਾਣਦਾ ਹੈ। ਬਹੁਤ ਤਗੜਾ ਇਕੱਠ ਹੋ ਜਾ ਰਿਹਾ। ਇਹ ਕਿਤੇ ਇਕੱਠੇ ਹੋਣਗੇ ਸਾਰੇ ਇਲਾਕੇ ਦੇ, ਫਿਰ ਟਰੈਕਟਰ ਆਉਣਗੇ ਨਾ, ਇਹ ਸਾਰੇ ਇਕੱਠੇ ਹੋਣਗੇ ਕਿਤੇ ਹਾਈਵੇ ਦੇ ਉੱਪਰ, ਜਿੱਦਾਂ ਸਾਰੇ ਜਿੰਦਾ ਜਿੱਧਰ ਕਾਲ ਦਿੱਤੀ ਹੋਊਗੀ, ਸਾਰੇ ਇੱਕ ਜਗ੍ਹਾ ਫਿਰ ਇਕੱਠੇ ਹੋਣਗੇ। ਆਹ ਤੇ ਰਾਮ ਤੀਰਥ ਵਾਲੀ ਸਾਈਡ ਤੋਂ ਹੀ ਆ, ਮਤਲਬ ਕਿ ਇੰਨੇ ਕੁ ਟਰੈਕਟਰ ਜੇ, ਬਾਕੀ ਜਿਹੜੇ ਇਲਾਕਿਆਂ 'ਚੋਂ ਆਉਣੇ ਉਹ ਅਲੱਗ ਹੈ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪੂਰੀ ਤਿਆਰੀ ਚੱਲ ਰਹੀ ਹੈ। ਇਹ ਕਾਲ ਦੇਣਗੇ ਜੋ ਵੀ ਫਿਰ ਕਿਸਾਨ ਆਗੂ ਇਸ ਗੱਡੀ ਦੇ ਵਿੱਚ, ਤੇ ਜੋ ਵੀ ਕਿਸੇ ਨੂੰ ਕਾਲ ਦੇਣਗੇ ਵੀ ਇੱਧਰ ਜਾਣਾ ਜਾਂ ਇੱਧਰ ਨਹੀਂ ਜਾਣਾ, ਜਾਂ ਕਿਸੇ ਨੇ ਕੋਈ ਸ਼ਰਾਰਤ ਨਹੀਂ ਕਰਨੀ, ਸਾਰਾ ਫਿਰ ਗਾਈਡ ਕਰਨਗੇ। ਸੰਗਤ ਜੀ, ਅੱਜ ਛੱਬੀ ਜਨਵਰੀ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਤੇ ਉਹਦੇ ਸੰਬੰਧ ਦੇ ਵਿੱਚ ਕਾਫੀ ਜਗ੍ਹਾ ਤੇ ਅੱਜ ਲੰਗਰ ਲੱਗੇ ਆ। ਹੁਣ ਅਸੀਂ ਜਾ ਰਹੇ ਹਾਂ ਤੇ ਸ਼ਹਿਰ ਵੀ ਲੰਗਰ ਦੇਖਣ ਨੂੰ ਮਿਲਣਗੇ। ਆ ਵੇਖੋ, ਜਗ੍ਹਾ ਜਗ੍ਹਾ ਲੰਗਰ ਲੱਗਣ ਦੇ ਇੱਧਰ ਤਿਆਰੀ ਕੀਤੀ ਗਈ ਹੈ। ਆ ਵੇਖੋ ਜੀ, ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਯਾਦ ਦੇ ਵਿੱਚ ਲੰਗਰ ਲੱਗੇ ਹੋਏ ਆ। ਬਹੁਤ ਲੰਗਰ ਲੱਗੇ ਜੀ ਜਗ੍ਹਾ ਜਗ੍ਹਾ। ਹਾਂਜੀ, ਫੇਰ ਤੁਸੀਂ ਟਰੈਕਟਰ ਵੇਖ ਸਕਦੇ ਹੋ ਸੰਗਤ ਜੀ, ਜਗ੍ਹਾ ਜਗ੍ਹਾ ਟਰੈਕਟਰ ਲੱਗੇ ਅੱਜ ਅਤੇ ਜਗ੍ਹਾ ਜਗ੍ਹਾ ਲੰਗਰ ਵੀ ਲੱਗੇ ਅੱਜ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਯਾਦ 'ਚ। ਆ ਵੇਖੋ ਜੀ, ਤੁਸੀਂ ਵੇਖ ਸਕਦੇ ਹੋ ਲੰਗਰ, ਤੇ ਅੱਜ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ। ਇਹ ਪੰਜਾਬ ਦੀ ਖੂਬਸੂਰਤੀ ਆ ਕਿ ਜਦੋਂ ਕੋਈ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਾਂ ਕੁਛ ਵੀ ਆਉਂਦਾ ਤੇ ਉਹ ਬੜੇ ਦਿਲੋਂ ਮਨਾਇਆ ਜਾਂਦਾ। ਆ ਵੇਖੋ ਜੀ, ਵਾਹਿਗੁਰੂ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਤੇ ਇਰਦ ਗਿਰਦ ਦੀ ਲੋਕੇਸ਼ਨ ਵੇਖੋ। ਆ ਜਿੱਦਾਂ ਐਲ ਈ ਡੀਆਂ ਲੱਗੀਆਂ, ਇੱਥੇ ਗੁਰਬਾਣੀ ਚੱਲਣੀ ਚਾਹੀਦੀ ਹੈ ਤੇ ਪਰ ਇੱਥੇ ਭਗਵੰਤ ਮਾਨ ਦੀਆਂ ਐਡਸ ਆ ਰਹੀਆਂ। ਆਹ ਸੰਗਤ ਬਹੁਤ ਹਰ ਵਕਤ ਰਹਿੰਦੀ ਹੈ ਇੱਥੇ, ਜੇ ਟੂਰਿਸਟ ਸੰਗਤ ਆਉਂਦੀ ਹੈ ਨਾ, ਸ਼ਰਧਾਲੂ ਦੂਰੋਂ ਦੁਰਾਡਿਆਂ ਦੇ ਆਉਂਦੇ ਆ। ਆਹ ਵੇਖੋ, ਹੁਣ ਇੱਥੇ ਐਲ ਈ ਡੀ ਤੇ ਇਹਦੇ ਗੱਲ ਨਹੀਂ ਨਾ ਬਣਦੀ ਵੀ ਐਡਸ ਹਰ ਵੇਲੇ ਆਉਂਦੀਆਂ ਰਹਿੰਦੀਆਂ। ਇਹ ਤੇ ਗੁਰਬਾਣੀ ਚੱਲਣੀ ਚਾਹੀਦੀ ਹੈ ਇੱਥੇ ਤੇ ਜਦੋਂ ਸ਼ਾਮ ਨੂੰ ਵੀ ਕਿਸੇ ਵੇਲੇ ਜਦੋਂ ਲਾਈਵ ਸਟਾਰਟ ਹੁੰਦਾ ਤੇ ਉਦੋਂ ਵੀ ਐਡ ਹੀ ਆਉਂਦੀਆਂ ਰਹਿੰਦੀਆਂ। ਤੇ ਆਹ ਬੱਸ ਸਟਾਪ ਆ, ਇੱਥੋਂ ਫ੍ਰੀ ਬੱਸ ਚੱਲਦੀ ਆ, ਸਟੇਸ਼ਨ ਨੂੰ ਜਾਂਦੀ ਆ ਤੇ ਸਟੇਸ਼ਨ ਰੇਲਵੇ ਸਟੇਸ਼ਨ ਤੋਂ ਉੱਧਰੋਂ ਹੀ ਵਾਪਸੀ ਆਉਂਦੀ ਬੱਸ।
ਤੇ ਇੱਧਰ ਕਾਰ ਪਾਰਕਿੰਗ ਆ ਤੇ ਉਧਰ ਬਾਈਕ ਦੀ ਪਾਰਕਿੰਗ ਆ ਮੁੱਲ ਵਾਲੀ। ਤੇ ਅੱਜ ਸਾਡਾ ਇਰਾਦਾ ਕਿ ਇੱਥੇ ਲਾ ਜਾਂਦੇ ਆ। ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਹਾਂਜੀ, ਇੱਥੇ ਅੱਜ ਜਮ੍ਹਾਂ ਕਰਵਾ ਰਹੇ ਹਾਂ ਬਾਈਕ। ਬਹੁਤ ਦੇਰ ਬਾਅਦ ਇੱਥੇ ਮੁੱਲ ਵਾਲੀ ਪਾਰਕਿੰਗ 'ਚ ਕਰਵਾ ਰਹੇ, ਨਹੀਂ ਤੇ ਇੱਥੇ ਅੱਗੇ ਲੈ ਜਾਂਦੀ ਹੈ। ਹਾਂਜੀ, ਇਹ ਰੋਸ ਮਾਰਚ ਮਨਾ ਰਹੇ, ਧਰਨਾ ਲੱਗਾ ਇੱਥੇ ਬਹੁਤ ਦੇਰ ਦਾ।
ਸਿੰਘ ਇਹੋ ਜਿਹਾ ਆਇਆ,
ਇੱਥੇ ਗੁਰੂ ਗ੍ਰੰਥ ਸਾਹਿਬ ਦੇ ਜੋ ਸਰੂਪ ਗਾਇਬ ਹੋਏ, ਉਹਨਾਂ ਦੇ ਚੱਕਰ 'ਚ ਧਰਨਾ ਲੱਗਾ ਇੱਥੇ, ਬਹੁਤ ਦੇਰ ਦਾ ਧਰਨਾ ਲੱਗਾ।
ਮਹਾਰਾਜਾ ਰਣਜੀਤ ਸਿੰਘ ਤੇ ਮਾਤਾ ਲੋਹਾ ਲਾਉਣ ਲੱਗੀ ਉਹਦੇ ਚਰਨਾਂ ਨੂੰ
ਤੇ ਆ ਦੇਖ ਸਕਦੇ ਤੁਸੀਂ ਅੱਜ ਭਰਵਾਂ ਇਕੱਠ ਆ ਸੰਗਤ ਦਾ,
ਅੱਜ ਦੇ ਯੁੱਗ ਵਿੱਚ ਅੱਜ ਦੇ ਜਿਹੜੇ ਰਾਜੇ ਵੀ ਨੂੰ ਕਿਉਂ ਨਹੀਂ ਦੇ ਸਕਦੇ ਸੋਨਾ?
ਧਰਨਾ ਦੇਖ ਸਕਦੇ ਤੁਸੀਂ।
ਪਰ ਅਸੀਂ ਕੀ ਦੇ ਰਹੇ ਹਾਂ? ਭੁੱਖ। ਅਸੀਂ ਕੀ ਦੇ ਰਹੇ ਹਾਂ?
ਤੇ ਵੇਖੋ ਕਿੰਨਾ ਭਰਵਾਂ ਇਕੱਠ ਆ ਸੰਗਤ ਦਾ ਅੱਜ। ਚਾਰ ਚਫੇਰੇ
ਨਸ਼ੇ ਦਾ ਦਰਿਆ। ਅਸੀਂ ਕੀ ਦੇ ਰਹੇ ਹਾਂ? ਸ਼ਸਤਰਾਂ ਦਾ ਦਰਿਆ। ਤੇ ਅੱਜ
ਉੱਥੇ ਐਡ ਆਉਂਦੀ, ਹੁਣ ਐਡ ਹੀ ਚੇਂਜ ਹੋ ਗਈ। ਐਡ ਆਉਂਦੀ ਸੀ "Keep your city clean and green", we city ਨੂੰ ਸਾਫ ਸੁਥਰਾ ਰੱਖੋ ਅਤੇ ਗ੍ਰੀਨ ਲਈ ਰੱਖੋ ਤਾਂ ਕਿ ਪੋਲਿਊਸ਼ਨ ਰਹਿਤ ਹੋ ਸਕੇ, ਹਨਾ। ਅੱਜ ਛੱਬੀ ਜਨਵਰੀ ਦੀ ਛੁੱਟੀ ਵੀ ਆ ਤੇ ਉਧਰੋਂ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਵੀ ਸੰਗਤ ਮਨਾ ਰਹੀ ਆ ਤੇ ਬਹੁਤ ਭਰਵਾਂ ਜ਼ਿਆਦੀ ਸੰਗਤ ਆ ਅੱਜ। ਆ ਜਿਹੜਾ ਰਸਤਾ ਜਾਂਦਾ ਵਾ ਦਰਬਾਰ ਸਾਹਿਬ ਨੂੰ ਘੰਟਾ ਘਰ ਵਾਲੀ ਸਾਈਡ ਸਾਰੀ, ਤੇ ਕਿੰਨੀ ਸੰਗਤ ਤੁਸੀਂ ਦੇਖ ਸਕਦੇ ਹੋ। ਚਾਰ ਚੁਫੇਰੇ ਹੀ ਸੰਗਤ ਹੀ ਸੰਗਤ ਇੱਥੇ ਨਜ਼ਰ ਆਉਣ ਤੁਹਾਨੂੰ। ਸੰਗਤ ਜੀ, ਤੁਸੀਂ ਦੇਖ ਸਕਦੇ ਅੱਜ ਕਿੰਨੀ ਸੰਗਤ ਆ। ਸਹੀ ਗੱਲ, ਹਾਂ। ਆ ਵੇਖੋ ਰੋਸ਼ਨ ਜੀ ਅੱਜ ਸਾਡੇ ਨਾਲ ਆਏ ਆ। ਤੇ ਅੱਜ ਬਾਈਕ ਅਸੀਂ ਪਿੱਛੇ ਜਮ੍ਹਾਂ ਕਰਵਾਤੀ ਕਿਉਂਕਿ ਅੱਗੇ ਰਸ਼ ਕਾਫੀ ਸੀ। ਤੇ ਤੁਸੀਂ ਦੇਖ ਸਕਦੇ ਅੱਗੇ ਕਿੰਨੀ ਸੰਗਤ। ਤੇ ਉਹ ਸਾਹਮਣੇ ਨਾ ਇੱਧਰ ਜਲਿਆਂ ਵਾਲਾ ਬਾਗ ਆ, ਸਾਹਮਣੇ ਜਲਿਆਂ ਵਾਲਾ ਬਾਗ ਇੱਧਰ। ਹਾਂਜੀ ਸੰਗਤ ਜੀ, ਸਾਹਮਣੇ ਦਰਬਾਰ ਸਾਹਿਬ ਆ ਗਿਆ ਤੇ ਪਰ ਅੱਜ ਸੰਗਤ ਦਾ ਬੇਸ਼ੁਮਾਰ ਇਕੱਠ ਆ ਇੱਥੇ। ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਹੈ ਅੱਜ। ਤੇ ਛੁੱਟੀਆਂ ਆ ਗਈਆਂ ਨਾ ਇੱਕ ਦੋ ਇਕੱਠੀਆਂ ਹੀ, ਦੋ ਤਿੰਨ ਛੁੱਟੀਆਂ, ਤੇ ਉਹਦੇ ਸੰਤ ਰਾਡਿਆਂ ਤੋਂ ਸੰਗਤ ਆਉਂਦੀ ਆ। ਹਾਂਜੀ, ਆ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਦੀ ਐਂਟਰੈਂਸ ਆ, ਮੇਨ ਗੇਟ। ਪਰ ਅਸੀਂ ਇੱਧਰ ਦੀ ਜਾ ਕੇ ਨਾ, ਅਸੀਂ ਪਿੱਛੋਂ ਦੀ ਜਾਣਾ। ਤੇ ਜਿਹੜਾ ਇੱਧਰ ਗੁਰੂ ਰਾਮਦਾਸ ਨਿਵਾਸ ਵਾਲੇ ਆ ਨਾ ਗੇਟ, ਉਧਰ ਵਾਲੀ ਸਾਈਡ ਦੀ। ਤੇ ਅੱਜ ਸੰਗਤ ਬਹੁਤ ਜ਼ਿਆਦਾ ਆਈ ਹੈ। ਇੱਕ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਦੇਖ ਸਕਦੇ ਤੁਸੀਂ ਸੰਗਤ ਕਾਫੀ ਵੱਡੀ। ਅਸੀਂ ਅੱਜ ਆਏ ਹਾਂ ਜੀ ਲੰਗਰ ਵਾਲੀ ਸਾਈਡ ਥਾਣੀ। ਆ ਸਾਹਮਣੇ ਲੰਗਰ ਹਾਲ ਆ ਸਾਰਾ ਤੇ ਇਧਰ ਆਪਣਾ ਦਰਵਾਜ਼ਾ ਤੇ ਇਧਰ ਨਾਲ ਹੀ ਗੁਰੂ ਰਾਮਦਾਸ ਸਰਾਂ ਹੈ। ਇੱਧਰਲੀ ਸਾਈਡ ਥਾਣੀ ਆਏ ਆ। ਇੱਥੇ ਫਿਰ ਚਾਹ ਦੇ ਗੱਫੇ ਛਕਾਂਗੇ ਤੇ ਫਿਰ ਅੱਗੇ ਨੂੰ ਚਾਲੇ ਪਾਵਾਂਗੇ, ਫਿਰ ਦਰਸ਼ਨ ਕਰਦੇ ਹਾਂ ਜਾ ਕੇ। ਤੇ ਤੁਸੀਂ ਸੰਗਤ ਦਾ ਭਰਵਾਂ ਇਕੱਠ ਦੇਖ ਸਕਦੇ ਹੋ ਅੱਜ। ਬਸ ਆਪਾਂ ਇੱਧਰ ਨਾ ਜੋੜਾ ਘਰ ਇੱਧਰ ਵੀ ਆ ਤੇ ਉੱਥੇ ਆਪਾਂ ਜਮ੍ਹਾਂ ਕਰਵਾ ਕੇ ਨਾ ਪਰੇ ਨਾਲ ਹੀ ਬਾਬਾ ਅਟਲ ਰਾਏ ਵੀ ਪੈ ਜਾਂਦਾ। ਜੇ ਤੁਸੀਂ ਕਿਤੇ ਇੱਧਰ ਦੀ ਵੀ ਆਉਣਾ ਹੋਵੇ ਤੇ ਬਾਬਾ ਅਟਲ ਰਾਏ ਦੇ ਦਰਸ਼ਨ ਕਰ ਸਕਦੇ ਹੋ। ਬਾਬਾ ਅਟਲ ਰਾਏ ਤੋਂ ਹੀ ਗਲੀ ਜਾਂਦੀ ਆ ਸਿੱਧੀ ਸ਼ਹੀਦਾਂ ਸਾਹਿਬ ਤੇ ਸ਼ਹੀਦਾਂ ਸਾਹਿਬ ਤੇ ਉਹ ਸਿੱਧੀ ਉੱਥੇ ਜਾਂਦੀ ਆ, ਮਤਲਬ ਕਿ ਤੇ ਰਸ਼ ਬੜਾ ਗਲੀ 'ਚ ਹੁੰਦਾ, ਮਾਰਕੀਟ ਤੋੜੀ ਜਾਂਦੀ ਆ। ਸੰਗਤ ਜੀ, ਆ ਵੇਖੋ ਸੇਵਾ ਚੱਲਣ ਦੀ ਆ ਤੇ ਗਾਜਰਾਂ ਦੀ ਵੇ ਕਿੱਡੀ ਬਾਬੇ ਦੀ ਮਿਹਰ ਆ ਤੇ ਬੜੀਆਂ ਸੋਹਣੀਆਂ ਲੱਗੀਆਂ ਖੁੱਲੀਆਂ ਗਾਜਰਾਂ ਦੇ। ਮੈਂ ਕਿਹਾ ਚਲੋ ਇਹਦੇ ਵੀਡੀਓ ਬਣਾ ਲਈਏ। ਆ ਵੇਖੋ ਸਹੀ। ਹਾਂਜੀ, ਅੱਜ ਪਰਿਕਰਮਾ ਦੇ ਵਿੱਚ ਵੀ ਬਹੁਤ ਸੰਗਤ ਆ ਸ਼੍ਰੀ ਦਰਬਾਰ ਸਾਹਿਬ ਵਿਖੇ। ਆ ਸ਼ਹੀਦ ਬੁੰਗਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ। ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਕਰਕੇ ਨਾ ਤੇ ਆ ਵੀ ਸਜਾਵਟ ਕੀਤੀ ਆ ਇੱਥੇ। ਹਾਂਜੀ, ਦਰਸ਼ਨ ਕਰੋ ਜੀ। ਅੱਜ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਦੀਪਮਾਲਾ ਵੀ ਹੋਏਗੀ ਅਤੇ ਆਤਿਸ਼ਬਾਜ਼ੀ ਵੀ ਹੋਏਗੀ ਤੇ ਬੜੀ ਮਹਾਰਾਜ ਜੀ ਦੀ ਮਿਹਰ ਆ। ਅੱਜ ਬਹੁਤ ਸੰਗਤ ਆ ਸੰਗਤ ਜੀ, ਦਰਸ਼ਨ ਕਰ ਰਹੀ ਸੰਗਤ ਆ। ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਦਰਸ਼ਨ ਕਰੋ ਸੰਗਤ ਜੀ।
ਕਿਰਪਾ ਕਰੋ।
ਢਾਡੀ ਵਾਰਾਂ ਚੱਲਦੀਆਂ ਹੋਈਆਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ।
ਮੇਰਾ ਗੁਣ ਅਵਗੁਣ ਨਾ ਵਿਚਾਰ ਕੋਈ।
ਗੁਰੂ ਰਾਮਦਾਸ ਜੀ ਦੇ ਘਰ ਹੈ। ਵਾਰ-ਵਾਰ ਇਹੀ ਗੱਲ ਦਿਲ 'ਚ ਆਈ ਜਾ ਰਹੀ ਵੀ ਬਹੁਤ ਸੰਗਤ, ਸਹੀ ਗੱਲ ਆ ਕਿ ਅੱਜ ਚਾਰ ਚੁਫੇਰੇ ਹੀ ਸੰਗਤ ਦਾ ਹੜ੍ਹ ਆਇਆ ਵੀ ਰਸ਼ ਆ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਬੁੰਗੇ ਜੱਸਾ ਸਿੰਘ ਰਾਮਗੜ੍ਹੀਆ ਦੇ। ਇਹ ਪੁਰਾਤਨ ਸਮੇਂ ਦੇ ਬੁੰਗੇ, ਇੱਥੇ ਨਿਸ਼ਾਨੀਆਂ ਬਚੀਆਂ ਤੇ ਬਾਕੀ ਨਿਸ਼ਾਨੀਆਂ ਜਿੱਦਾਂ ਵਧਾ ਦਿੱਤੀਆਂ ਗਈਆਂ। ਕਾਫੀ ਬੁੰਗੇ ਸਨ ਇੱਥੇ।
ਇਹ ਹੁਣ ਅਸੀਂ ਵਾਪਸੀ ਕਰਨ ਲੱਗੇ ਹਾਂ ਸੰਗਤ ਜੀ, ਚਾਲੇ ਪਾਉਣ ਲੱਗੇ ਹਾਂ ਤੇ ਹੋ ਸਕਦਾ ਜਲਿਆਂ ਵਾਲੇ ਬਾਗ 'ਚ ਇੱਕ ਵਾਰੀ ਗੇੜਾ ਮਾਰਾਂਗੇ, ਥੋੜ੍ਹਾ ਥੋੜ੍ਹਾ ਤੁਹਾਨੂੰ ਵਿਖਾ ਦਾਂਗੇ। ਹੈਂ ਹਾਂਜੀ, ਤੁਹਾਨੂੰ ਮਾਰਕੀਟਸ ਵਿਖਾ ਲਾਗੇ ਲਾਗੇ ਆ, ਜਲਿਆਂ ਵਾਲੇ ਬਾਗ ਦੇ ਬਿਲਕੁਲ ਨਜ਼ਦੀਕ ਮਾਰਕੀਟ ਆ ਤੇ ਰਸ਼ ਕਾਫੀ ਮਾਰਕੀਟ ਦੇ ਵਿੱਚ ਵੀ ਨਾ। ਤੇ ਇਹ ਜਿੱਦਾਂ ਆਪਣੇ ਲੋਕ ਤੇ ਤੁਹਾਨੂੰ ਪਤਾ ਘੱਟ ਹੀ ਇਹਨਾਂ ਮਾਰਕੀਟਾਂ 'ਚ ਆਉਂਦੇ ਆ, ਟੂਰਿਸਟ ਉਹੀ ਜ਼ਿਆਦਾ ਆਉਂਦਾ, ਟੂਰਿਸਟ ਹੀ ਜ਼ਿਆਦਾ ਆਉਂਦਾ ਇੱਥੇ ਮਾਰਕੀਟ ਦੇ ਵਿੱਚ ਨਾ। ਹਾਂਜੀ ਦੋਸਤੋ, ਅਸੀਂ ਹੁਣ ਵਾਪਸੀ ਕਰ ਰਹੇ ਹਾਂ ਤੇ ਪੂਰੀ ਚਹਿਲ ਮਹਿਲ ਹੋ ਰਹੀ ਹੈ ਇੱਥੇ ਤੇ ਪੂਰੀਆਂ ਇਹ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਤੇ ਸਾਰੀ ਆ ਵੀ ਇਰਦ ਗਿਰਦ ਦੀ ਲੋਕੇਸ਼ਨ ਆ ਇੱਥੇ, ਮਤਲਬ ਕਿ ਸਾਰੀ ਮਾਰਕੀਟ ਬਹੁਤ ਵਧੀਆ ਬਣਾਈ ਆ ਤੇ ਸਾਰਾ ਐਂ ਸਾਫ ਸਫਾਈ ਦਾ ਬੜਾ ਧਿਆਨ ਰੱਖਿਆ ਜਾਂਦਾ। ਤੇ ਅੱਗੇ ਮੈਂ ਕਈ ਵਾਰੀ ਕਹਿੰਦਾ ਨਾ, ਆਪਾਂ ਕਿਸੇ ਫੋਰਨ ਦੀ ਕੰਟਰੀ ਦੇ ਵਿੱਚ ਕੋਈ ਮਾਰਕੀਟ ਦੇ ਵਿੱਚ ਘੁੰਮਣ ਦਾ ਨਾ, ਇੱਦਾਂ ਥੋੜ੍ਹੀ ਜਿਹੀ ਫੀਲਿੰਗ ਜਿਹੀ ਹੁੰਦੀ ਵੀ ਵਿਹਲਾ ਵਿਹਲਾ ਆ, ਵੀ ਮੈਨੇ ਕਿ ਥੋੜ੍ਹਾ ਖੁੱਲ੍ਹਾ ਏਰੀਆ ਤੇ ਬਹੁਤ ਸੋਹਣਾ। ਜੀ ਤੁਸੀਂ ਲੰਗਰ ਦੇਖ ਸਕਦੇ ਜਗ੍ਹਾ ਜਗ੍ਹਾ ਲੱਗੇ। ਇਹ ਸੁਲਤਾਨਵਿੰਡ ਰੋਡ ਦੇ ਲਾਗੇ ਲੰਗਰ ਲੱਗਾ ਜੀ। ਆਵੇ ਇੱਧਰ ਵੀ ਚਾਰ ਚਫੇਰੇ ਲੰਗਰ। ਇਹ ਸੁਲਤਾਨਵਿੰਡ ਰੋਡ ਆ, ਇਹ ਲੰਗਰ ਲੱਗਾ ਤੇ ਰਸ਼ ਬਹੁਤ ਜ਼ਿਆਦਾ ਅੱਜ ਹੋ ਗਿਆ, ਵਾਰ ਵਾਰ ਮੈਨੂੰ ਕਹਿਣਾ ਪੈਂਦਾ ਰਿਹਾ। ਇੱਧਰ ਨੂੰ ਕਰ ਲਓ, ਹਾਂ ਸਿੱਧਾ ਇਹ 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 ਰੋਡ, ਇੱਧਰ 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 ਦੇਖੋ, ਲੰਗਰ ਜਗ੍ਹਾ ਜਗ੍ਹਾ ਲੱਗੇ ਆ। ਜਾ ਵੇਖੋ ਜੀ ਲੰਗਰ, ਆਜੋ ਛਕ ਲਈਏ ਲੰਗਰ ਹੈ। ਹਾਂਜੀ, ਸਾਹਮਣੇ ਜੀ ਗੇਟ ਆ ਸੁਲਤਾਨਵਿੰਡ ਪਿੰਡ ਦਾ ਤੇ ਸਿੰਘ ਮਹਲ ਸੁਲਤਾਨਵਿੰਡ ਪਿੰਡ ਤੇ ਇਹਦੇ ਅੰਦਰ ਗੁਰਦੁਆਰਾ ਅਟਾਰੀ ਸਾਹਿਬ ਆ ਤੇ ਇੱਕ ਭਾਈ ਮੰਝ ਜੀ ਦਾ ਸਥਾਨ ਵੀ ਆ। ਤੇ ਆ ਨਹਿਰ ਦੀ ਬੜਾ ਲਾਗੇ ਲਾਗੇ ਨਾ ਬਹੁਤ ਸੋਹਣੀ ਨਹਿਰ ਬਣਾਈ ਆ ਵੀ ਇੱਥੋਂ ਅੱਗੋਂ ਜਾ ਕੇ ਬੜਾ ਵਧੀਆ ਲੋਕੇਸ਼ਨ ਆਉਂਦੀ ਆ ਵੀ ਫੁੱਲ ਬੂਟੇ ਲਾਏ ਆ ਘੁੰਮਣ ਫਿਰਨ ਨੂੰ ਵੀ। ਦੋਸਤੋ, ਸੁਲਤਾਨਵਿੰਡ ਨੂੰ ਜਿਹੜਾ ਰੋਡ ਜਾਂਦਾ ਤਰਨਤਾਰਨ ਵਾਲਾ ਬਾਈਪਾਸ ਤੇ ਨਹਿਰ ਦੇ ਕੰਢੇ ਤੇ ਖਲੋਤੇ ਆ ਤੇ ਬਹੁਤ ਇੱਥੇ ਸ਼ਾਂਤ ਮਾਹੌਲ ਆ, ਆਨੰਦ ਆ। ਤੇ ਇੱਕ ਤੁਹਾਡੇ ਨਾਲ ਗੱਲ ਕਰਨੀ ਆ ਵੀ ਇਹ ਵੇਖ ਲਓ ਦੋਸਤੋ ਨਹਿਰ ਆ ਤੇ ਨਹਿਰ ਦੇ ਆਪਾਂ ਕਿੰਨਾ ਗੰਦਲਾ ਪਾਣੀ ਕਰਤਾ ਨਹਿਰਾਂ ਦਾ। ਨਹਿਰਾਂ ਦੇ ਹੁੰਦੀਆਂ ਸੀਗੇ ਮਤਲਬ ਕਿ ਇੱਥੋਂ ਜਿੱਦਾਂ ਸਾਰੇ ਪਾਣੀ ਪੀਣ ਲਈ ਵੀ ਵਰਤਦੇ ਸੀ, ਅਜੇ ਵੀ ਕੋਈ ਪੀਣ ਲਈ ਭਰਦੇ ਆ ਪਾਣੀ, ਕਈ ਇਹੋ ਜਿਹੇ ਵਿਚਾਰੇ ਹੈਗੇ ਆ।
ਤੇ ਪਰ ਦੱਸ ਨਹੀਂ ਸਕਦੇ ਤੁਹਾਨੂੰ ਕਿ ਆ ਵੇਖੋ ਕਈ ਕੁਛ ਤਰਦਾ ਆਉਂਦੇ ਆ, ਹਾਰ ਆ ਫੁੱਲਾਂ ਦਾ, ਇਹ ਕਿਸੇ ਨੇ ਸੁੱਟਿਆ, ਕੋਈ ਆਵੇ ਪੋਲੀਥੀਨ ਆਉਂਦਾ ਆ, ਕੋਈ ਕੁਛ ਆਵੇ ਕੀ, ਮਤਲਬ ਕਿ ਇੰਨਾ ਪਾਣੀ ਗੰਦਾ ਕਰਤਾ। ਜਿੱਦਾਂ ਲੱਖੇ ਸਿਧਾਨੇ ਹੋਣੀ ਸੱਚਾ ਹੀ ਰੌਲਾ ਪਾਉਂਦੇ ਆ, ਕਹਿੰਦੇ ਆ, ਪਰ ਕੋਈ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦਾ, ਉਹਨਾਂ ਦੇ ਕੋਈ ਜਿੱਦਾਂ ਗੱਲ ਵੱਲ ਕੋਈ ਅਮਲ ਨਹੀਂ ਕਰਦਾ। ਲੋਕ ਇਹ ਸੋਚ ਲੈਂਦੇ ਖਰੇ ਉਹ ਫੇਮ ਲੈਣ ਲਈ ਬੋਲਣ ਦੇ ਆ ਜਾਂ ਇੱਦਾਂ, ਤੇ ਪਰ ਨਹੀਂ, ਉਹ ਮਤਲਬ ਕਿ ਕਿਹਨੂੰ ਲੋੜ ਆ ਬੋਲਣ ਦੀ? ਜਿਹਦੇ ਪੰਜਾਬ ਦੇ ਪ੍ਰਤੀ ਜਿਹਨੂੰ ਕੋਈ ਦਰਦ ਆ ਨਾ, ਉਹੀ ਗੱਲ ਕਰਦਾ, ਨਹੀਂ ਤੇ ਜੋ ਮਰਜ਼ੀ ਹੁੰਦਾ ਰਵੇ ਉਹਨਾਂ ਨੂੰ ਕੀ, ਹਨਾ। ਤੇ ਸੋ ਆਪਾਂ ਨੂੰ ਇਹਨਾਂ ਚੀਜ਼ਾਂ ਤੇ ਵਿਚਾਰ ਕਰਨ ਦੀ ਜ਼ਰੂਰਤ ਆ। ਤੇ ਬਾਕੀ ਤੁਸੀਂ ਹਾਲ ਆਹ ਵੇਖੋ ਵੀ ਇੱਕ ਤੇ ਨਾ ਗੰਦਾ ਨਾਲਾ ਲੰਘਦਾ ਵੀ ਜਿੱਦਾਂ ਉਹ ਡਰੇਨ, ਤੇ ਉਹ ਤੇ ਚੱਲ ਪਾਣੀ ਗੰਦਾ, ਤੇ ਆਹ ਜਿਹੜੀ ਹੁਣ ਨਹਿਰਾਂ, ਮਤਲਬ ਕਿ ਐਡਾ ਸੋਹਣਾ ਪਾਣੀ, ਐਡਾ ਮਤਲਬ ਕੁਦਰਤ ਦੇ ਰੰਗ ਸੀ, ਤੇ ਇਹਨਾਂ ਨੂੰ ਆਪਾਂ ਗੰਦਲਾ ਕਰਤਾ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਘਰ ਤੇ ਹੁਣੇ ਹੁਣੇ ਆਏ ਆ, ਤੇ ਰਾਵਾਂ ਦੇ ਵਿੱਚ ਅੱਜ ਰਸ਼ ਬਹੁਤ ਸੀ ਤੇ ਲੰਗਰ ਵੀ ਬਹੁਤ ਲੱਗੇ ਸੀ, ਤੇ ਕਿਉਂਕਿ ਗੁਰੂ ਮਹਾਰਾਜ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਸੀ ਨਾ, ਤੇ ਉਹਦਾ ਕਰਕੇ। ਤੇ ਬਾਕੀ ਚਲੋ ਜੀ, ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਫੇਰ ਮਿਲਦੇ ਹਾਂ ਨਵੇਂ ਦਿਨ ਨਵੀਂ ਵੀਡੀਓ 'ਚ। ਰੱਬ ਰਾਖਾ।